ਇਹ ਦੱਸੋ, ਨਾਮ ਕੀ ਸੀ?
ਬੇਟੇ ਦਾ ਨਾਮ ਅੰਮ੍ਰਿਤਪਾਲ ਸਿੰਘ ਹੈ।
ਜੀ।
ਅ, ਜੋ ਸਾਡੀ ਜ਼ਮੀਨ ਤਾਰਬੰਦੀ ਤੋਂ ਅੰਦਰ ਇਹ ਪੈਂਦੀ ਹੈ ਅ, ਰਾਣਾ ਪੋਸਟ ਦੇ ਵਿੱਚ ਦੋ ਸੌ ਤੇਈ ਨੰਬਰ ਇੱਕ ਗੇਟ ਤੇ ਆ।
ਜੀ।
ਰੈਗੂਲਰ ਤਰ੍ਹਾਂ ਅਸੀਂ ਅੱਜ ਵੀ ਉਸ ਦਿਨ ਵੀ ਖੇਤੀ ਕਰਨ ਇੱਕੀ ਜੂਨ ਨੂੰ ਬੇਟਾ ਗਿਆ ਹੈ, ਜੋ ਲਗਭਗ ਬਾਰਾਂ ਵਜੇ ਦੇ ਪਾਰ ਉਹਨਾਂ ਨੇ ਅੰਦਰ ਐਂਟਰ ਕੀਤੀ ਹੈ।
ਹੂੰ।
ਸਾਰਾ ਦਿਨ ਬੱਚੇ ਨੇ ਕੰਮ ਕੀਤਾ, ਪੜੋਸੀਆਂ ਨੂੰ ਦੱਸਿਆ, ਚਾਹ ਵੀ ਪੀਤੀ ਹੈ।
ਜੀ।
ਕੰਮ ਕਾਰ ਤੋਂ ਵੀ ਬੱਚਾ ਬਿਲਕੁਲ ਸਹੀ ਸੀ। ਤਾਂ ਲਾਸਟ ਵਾਰ ਉਹਨੂੰ ਜਦ ਵੇਖਿਆ ਗਿਆ ਤਾਂ ਉਹ ਆਪਦੀ ਜ਼ਮੀਨ ਨੂੰ ਗੇੜਾ ਲਗਾ ਰਿਹਾ ਸੀ, ਤੇ ਜਦੋਂ ਬਾਰਡਰ ਲਾਈਨ ਤੇ ਗੇੜਾ ਮਾਰਨ ਵਾਸਤੇ ਗਿਆ ਹੈ, ਉਸ ਤੋਂ ਬਾਅਦ ਬੱਚੇ ਦਾ ਕੋਈ ਪੁੱਛ ਦੱਸ ਨਹੀਂ ਸਾਨੂੰ ਪਤਾ ਲੱਗਾ ਵੀ ਬੱਚਾ ਕਿਵੇਂ ਚਲਾ ਗਿਆ ਜਾਂ ਕੀ ਹੋਇਆ।
ਇਹ ਕੋਈ ਵਹੀਕਲ ਲੈ ਕੇ ਗਿਆ ਸੀ, ਪੈਦਲ ਗਿਆ ਸੀ?
ਘਰ ਤੋਂ ਵਹੀਕਲ ਲੈ ਕੇ ਜਾਂਦੇ ਨੇ ਜੀ।
ਹਾਂਜੀ।
ਜੋ ਗੇਟ ਦੇ ਬਾਹਰਲੇ ਪਾਸੇ ਰੁਕ ਕੇ ਜਾਂਦਾ ਵਹੀਕਲ।
ਕਿਹੜਾ ਵਹੀਕਲ ਲੈ ਕੇ ਗਏ ਸੀ?
ਮੋਟਰਸਾਈਕਲ ਲੈ ਕੇ ਗਿਆ ਸੀ ਸਰ।
ਮੋਟਰਸਾਈਕਲ।
ਹਾਂਜੀ ਸਰ।
ਤੁਹਾਨੂੰ ਕਦੋਂ ਪਤਾ ਲੱਗਦਾ?
ਸਾਨੂੰ ਸ਼ਾਮ ਨੂੰ ਜੋ ਗੇਟ ਕਮਾਂਡਰ ਉੱਥੇ ਬੈਠੇ ਬੀਐਸਐਫ ਦੇ, ਉਹਨਾਂ ਨੇ ਸਾਨੂੰ ਫੋਨ ਤੇ ਇੰਟੈਲੀਜੈਂਟ ਕੀਤਾ ਵੀ ਤੁਹਾਡਾ ਬੇਟਾ ਸਾਈਨ ਨਹੀਂ ਕਰਕੇ ਗਿਆ ਤਾਂ ਕਿੱਥੇ ਆ?
ਹਾਂਜੀ। ਹੂੰ।
ਉਹ ਭਾਜ ਦੌੜ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਬੇਟਾ ਤਾਂ ਤਾਰਬੰਦੀ ਤੋਂ ਅੰਦਰ ਬਾਹਰ ਹੀ ਨਹੀਂ ਆਇਆ, ਕਿਸੇ ਨੇ ਉਸ ਨੂੰ ਦੇਖਿਆ ਹੀ ਨਹੀਂਗਾ ਵੀ ਆਇਆ ਹੈ।
ਕੀ ਤੁਹਾਡੇ ਤੁਹਾਨੂੰ ਕੀ ਲੱਗਦਾ ਕਿੱਥੇ ਗਏ?
ਦੇਖੋ ਜੀ, ਜਦੋਂ ਅ, ਨਾ ਬੱਚਾ ਮਿਲਿਆ ਤਾਂ ਅਸੀਂ ਬੀਐਸਐਫ ਦੇ ਕੋਲ ਗਏ। ਬੀਐਸਐਫ ਨੇ ਸਾਡਾ ਬਿਲਕੁਲ ਮੌਕੇ ਤੇ ਸਾਥ ਦੇ ਕੇ ਉਸੇ ਟਾਈਮ ਗੇਟ ਖੋਲ੍ਹ ਕੇ ਸਰਚ ਕੀਤੀ ਅੰਦਰਲੇ ਪਾਸੇ, ਕਿਉਂਕਿ ਜੇ ਹਨੇਰਾ ਪੈ ਜਾਂਦਾ ਕਈ ਵਾਰ ਬੱਚੇ ਨੂੰ ਸੱਪ ਲੜ ਜੇ ਜਾਂ ਕੁਝ ਵੀ ਹੋ ਸਕਦਾ ਸੀ, ਤੇ ਅੰਧੇਰਾ ਹੋਣ ਤੋਂ ਬਾਅਦ ਸਾਨੂੰ ਕੋਈ ਉਹਦੀ ਭਾਲ ਨਹੀਂ ਹੋਣੀ ਸੀ।
ਜੀ। ਜੀ।
ਤਾਂ ਜੋ ਪ੍ਰਸ਼ਾਸਨ ਨੇ ਮਿੰਟੋ ਮਿੰਟੀ ਜਾ ਕੇ ਬੀਐਸਐਫ ਨੇ ਸਾਰੀ ਸਰਚ ਕੀਤੀ। ਸਰਚ ਕਰਨ ਤੋਂ ਬਾਅਦ ਉਹਨਾਂ ਨੇ ਸਾਨੂੰ ਦੱਸਿਆ ਕਿ ਜੇ ਬੱਚੇ ਦੇ ਪੈਰ ਨੇ ਉਹ ਪਾਕਿਸਤਾਨ ਵੱਲ ਜਾ ਚੁੱਕੇ ਹਨ।
ਉਧਰਲੀ ਆਰਮੀ ਨਾਲ ਕੋਈ ਮੀਟਿੰਗ ਕੀਤੀ ਬੀਐਸਐਫ ਦੇ ਵੱਲੋਂ?
ਪੈੜਾਂ ਪੈੜਾਂ ਸਰ ਉੱਤਰ ਲੱਗੀਆਂ ਹੋਈਆਂ ਸੀ।
ਜੀ।
ਉਸ ਤੋਂ ਬਾਅਦ ਰਾਤ ਸੀਓ ਸਾਹਿਬ ਆਏ, ਅਰਜੂਨੈਂਟ ਸਾਹਿਬ ਆਏ, ਤਾਂ ਬੀਐਸਐਫ ਨੇ ਸਾਡਾ ਰਾਤ ਗਿਆਰਾਂ ਵਜੇ ਤੱਕ ਪਾਕਿਸਤਾਨ ਨਾਲ ਮੇਲ ਕਰਦੇ ਰਹੇ।
ਜੀ।
ਜ਼ਿਆਦਾ ਸਮਾਂ ਹੋਣ ਕਰਕੇ ਪਾਕਿਸਤਾਨ ਨੇ ਸਾਡੇ ਨਾਲ ਮੇਲ ਨਹੀਂ ਕੀਤਾ।
ਜੀ।
ਉਸ ਤੋਂ ਬਾਅਦ ਸਵੇਰ ਚਾਰ ਵਜੇ ਪਾਕਿਸਤਾਨ ਨੇ ਮੇਲ ਕੀਤਾ ਅਤੇ ਸਵਾ ਤਿੰਨ ਵਜੇ
ਸ਼ਾਮ ਨੂੰ ਟਾਈਮ ਦੇ
ਮੀਟਿੰਗ ਹੋਈ, ਜਿਹਦੇ ਵਿੱਚ ਪਾਕਿਸਤਾਨ ਦੇ ਉੱਚ ਅਧਿਕਾਰੀ ਵੀ ਆਏ, ਅਫਸਰ ਵੀ ਆਏ।
ਜੀ। ਜੀ।
ਤਾਂ ਉਹਦੇ ਵਿੱਚ ਸਾਨੂੰ ਉਹਨਾਂ ਨੇ ਇਹ ਦੱਸਿਆ ਬੱਚਾ ਆ ਜ਼ਰੂਰ ਗਿਆ ਸੀ ਪਾਕਿਸਤਾਨ ਦੇ ਵਿੱਚ, ਪਰ ਲੇਕਿਨ ਸਾਨੂੰ ਨਹੀਂ ਮਿਲ ਰਿਹਾ।
ਇਹ ਪਾਕਿਸਤਾਨ ਦੇ ਅਧਿਕਾਰੀਆਂ ਨੇ ਕਿਹਾ?
ਹਾਂਜੀ ਸਰ।
ਅੱਛਾ।
ਵੀ ਸਾਡੇ ਕੋਲ ਨਹੀਂ ਅਜੇ ਤੱਕ ਤੁਹਾਡਾ ਬੱਚਾ ਮਿਲਿਆ, ਵੀ ਆ ਜ਼ਰੂਰ ਗਿਆ, ਜੋ ਕਿ ਪੈਰਾਂ ਦੇ ਨਿਸ਼ਾਨ ਜੋ ਪਾਕਿਸਤਾਨ ਵੱਲ ਜਾ ਰਹੇ ਸਨ, ਇਸ ਕਾਰਨ ਉਹਨਾਂ ਨੇ ਮਤਲਬ ਕਿ ਸਾਨੂੰ ਇਹ ਚੀਜ਼ ਦੱਸਿਆ।
ਜੀ। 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 ਫਿਰ ਉਸ ਤੋਂ ਬਾਅਦ ਤੁਸੀਂ ਕੋਈ ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਉੱਚ ਅਧਿਕਾਰੀਆਂ ਨਾਲ?
ਤਾਂ ਹਾਂਜੀ ਸਰ, ਡੀਆਈ ਸਾਹਿਬ ਨਾਲ ਮੀਟਿੰਗ ਹੋਈ ਏ, ਸੀਓ ਸਾਹਿਬ ਨਾਲ ਮੀਟਿੰਗ ਹੋਈ ਏ।
ਜੀ। ਜੀ।
ਉਹ ਮੌਕੇ ਤੇ ਆਏ ਨੇ ਗਰਾਊਂਡ ਲੈਵਲ ਤੇ, ਉਹਨਾਂ ਨੇ ਸਾਡਾ ਬੜਾ ਹੀ ਜ਼ਿਆਦਾ ਸਾਥ ਦਿੱਤਾ। ਜਿੰਨਾ ਅਸੀਂ ਕਹਿ ਦਈਏ ਬੀਐਸਐਫ ਨੇ ਸਾਡਾ ਉਹਨਾਂ ਸਾਥ ਦਿੱਤਾ। ਬਿਲਕੁਲ ਦਿਨ ਪਰ ਰਾਤ ਹੋ ਕੇ ਸਾਡੇ ਨਾਲ ਖਲੋਤੇ ਹੋਏ ਹਨ। ਹੁਣ ਵੀ ਲਗਭਗ ਚਾਰ ਦਿਨ ਹੋ ਚੁੱਕੇ ਨੇ ਇਸ ਗੱਲ ਨੂੰ, ਇੱਕੀ ਜੂਨ ਨੂੰ ਬੱਚਾ ਬੇਟਾ ਗਿਆ ਸੀ, ਤਾਂ ਲਗਭਗ ਡੇਲੀ ਮੀਟਿੰਗ ਪਾਕਿਸਤਾਨ ਨਾਲ।
ਕੀ ਨਾਮ ਕੀ ਹੈ ਨੌਜਵਾਨ ਦਾ, ਉਮਰ ਕਿੰਨੀ ਹੈ?
ਤੇਈ ਸਾਲ ਉਮਰ ਹੈ ਜੀ ਉਹਨਾਂ ਦੀ।
ਜੀ।
ਬੇਟੇ ਦਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ।
ਜੀ।
ਏਜ ਉਮਰ ਕਿੰਨੀ ਹੈ?
ਤੇਈ ਸਾਲ ਸਰ।
ਸ਼ਾਦੀशुदा?
ਹਾਂਜੀ ਸਰ, ਇੱਕ ਬੱਚਾ ਉਹਨਾਂ ਦਾ ਸਿਰਫ ਢਾਈ ਤਿੰਨ ਮਹੀਨਿਆਂ ਦਾ।
ਅੱਛਾ ਜੀ।
ਹਾਂਜੀ ਸਰ।
ਕੀ ਹੁਣ ਤੁਸੀਂ ਮੰਗ ਕੀ ਕਰਦੇ?
ਅਸੀਂ ਮੰਗ ਕਰਨਾ ਚਾਹੁੰਦੇ ਹਾਂ ਸੈਂਟਰ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਉੱਚ ਅਧਿਕਾਰੀਆਂ ਤੋਂ ਕਿ ਸਾਡੇ ਬੱਚੇ ਨੂੰ ਪਾਕਿਸਤਾਨ ਦੇ ਵਿੱਚੋਂ ਲੱਭ ਕੇ ਸਾਡੇ ਹਵਾਲੇ ਕੀਤਾ ਜਾਵੇ।
ਕਿੰਨੀ ਉਧਰ ਜ਼ਮੀਨ?
ਵੈਸੇ ਲੜਾਈ ਝਗੜੇ ਤਾਂ ਘਰ 'ਚ ਹੁੰਦੇ ਆ।
ਹਾਂ,
ਤੁਹਾਨੂੰ ਕਦੋਂ ਪਤਾ ਲੱਗਾ ਫਿਰ?
ਸਾਨੂੰ ਬੀਐਸਐਫ ਨੇ ਫੋਨ ਕੀਤਾ ਪੰਜ ਵਜੇ ਕਿ ਤੁਹਾਡਾ ਬੰਦਾ ਜੇ ਘਰੇ ਆ ਗਿਆ ਤਾਂ ਵਾਪਸੀ ਸਾਈਨ ਕਰਕੇ ਜਾਓ।
ਨਹੀਂ ਆਏ ਸੀ ਪਹਿਲਾਂ?
ਨਹੀਂ।
ਇਹ ਕਿੰਨੇ ਦਿਨ ਹੋ ਚੁੱਕੇ ਨੇ?
ਪੰਜ ਦਿਨ ਹੋ ਗਏ।
ਪੰਜ ਦਿਨ।
ਕੀ ਮੰਗ ਕੀ?
ਮੰਗ ਇੱਕੋ ਹੀ ਕਿ ਮੇਰਾ ਛੋਟਾ ਜਿਹਾ ਬੱਚਾ ਹੀ ਘਰੇ ਹੋਣੇ ਚਾਹੀਦੇ।
ਕਿੰਨੇ ਚਿਰ ਦਾ ਬੱਚਾ?
ਪੰਜ ਮਹੀਨੇ।
ਪੰਜ ਦਿਨ। ਅੱਜ ਇੱਥੇ ਸਾਰਾ ਪਿੰਡ ਪਹੁੰਚਿਆ ਹੋਇਆ ਵਾ।
ਪੁੱਤਰ ਕੋਈ ਭੇਤ ਨਹੀਂ ਸਾਨੂੰ ਦੇ, ਸਾਡਾ ਤਾਂ ਪੁੱਤਰ ਹੋਣਾ ਚਾਹੀਦਾ।
ਹੂੰ
ਸਾਡਾ ਤਾਂ ਲੜਕਾ ਕਰੇ, ਸਾਡੀ ਕਿਸੇ ਨੇ ਸੁਣੀ ਹੈਗਾ ਚਾਰ
ਕਿੰਨੇ ਦਿਨ ਹੋ ਗਏ ਗਏ ਨੂੰ?
ਅਸੀਂ ਪੰਜ ਦਿਨ ਹੋ ਗਏ।
ਕਿੱਦਾਂ ਕਿੱਦਾਂ ਗਿਆ ਸੀ ਔਰ ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਸੁੱਤੇ ਹੀ ਪਤਾ, ਸਾਨੂੰ ਕੋਈ ਪਤਾ ਨਹੀਂ।
ਹੂੰ।
ਘਰੋਂ ਤਾਂ ਖੇਤੀ ਕਰਨੀ ਗਿਆ ਸੀ।
ਅੱਛਾ ਜੀ।
ਪਾਣੀ ਲਾਈ ਰੱਖਿਆ, ਮੋਟਰਾਂ ਚਲਾਈ ਰੱਖੀਆਂ, ਸਾਰਾ ਦਿਨ ਕੰਮ ਕੀਤਾ।
ਜੀ।
ਸ਼ਾਮ ਨੂੰ ਵਾਪਸ ਨਹੀਂ ਆਇਆ।
ਹੂੰ।
ਸਰਹੱਦ ਤੇ ਪੈਲੀ ਸੀ ਬਾਰਡਰ ਤੇ?
ਹਾਂਜੀ ਹਾਂਜੀ।
ਉਸ ਤੋਂ ਬਾਅਦ ਤੁਸੀਂ ਕੋਈ ਭਾਲ ਕੀਤੀ ਜਾਂ ਅ, ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ?
ਭਾਜੀ ਦੱਸਣਗੇ
ਉਹ ਤਾਂ ਮੈਨੂੰ ਕੋਈ ਪਤਾ ਨਹੀਂ, ਮੇਰਾ ਤਾਂ ਪੁੱਤਰ ਹੋਣਾ ਚਾਹੀਦਾ। ਕੋਈ ਪਤਾ ਨਹੀਂ।
ਸਾਡੀ ਮਦਦ ਕਰੋ ਸਰਕਾਰ, ਸਾਡੀ ਮਦਦ ਕਰ।
ਕੋਈ ਮੈਨੂੰ ਨਹੀਂ ਪਤਾ।
ਜੀ।